ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਮਾਹੀ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਸੰਗੀਤ ਜਗਤ ਦੀ ਗੱਲ ਕਰਾਂਗੇ। ਸੰਗੀਤ ਜਗਤ ਨੂੰ ਅੱਜ ਇੱਕ ਵਾਰ ਫਿਰ ਵੱਡਾ ਘਾਟਾ ਪਿਆ ਹੈ। ਹਰਮਨ ਸਿੱਧੂ ਪੰਜਾਬੀ ਗਾਇਕ, ਜਿਨ੍ਹਾਂ ਦੇ ਵੱਲੋਂ ਕਈ ਮਸ਼ਹੂਰ ਗੀਤ ਦਿੱਤੇ ਗਏ, ਖਾਸ ਤੌਰ ਤੇ ਮਿਸ ਪੂਜਾ ਦੇ ਨਾਲ ਉਹਨਾਂ ਦੇ ਕਈ ਹਿੱਟ ਗੀਤ ਆਏ ਔਰ ਦਰਦਨਾਕ ਹਾਦਸੇ ਦੇ ਵਿੱਚ ਅੱਜ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਮਾਨਸਾ ਤੋਂ ਪਿੰਡ ਖਿਆਲਾ ਜਾ ਰਹੇ ਸੀ ਹਰਮਨ ਸਿੱਧੂ, ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਉਹਨਾਂ ਦੀ ਕਾਰ ਦੀ ਟੱਕਰ ਇੱਕ ਟਰੱਕ ਦੇ ਨਾਲ ਹੋ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਤਾਂ 40 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਹਰਮਨ ਸਿੱਧੂ ਦੀ। ਕਾਫੀ ਹਿੱਟ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ। ਮਾਨਸਾ ਤੋਂ ਪਿੰਡ ਖਿਆਲਾ ਜਾ ਰਹੇ ਸੀ। ਦੱਸ ਦਈਏ ਕਿ ਮਾਨਸਾ ਕਿਸੇ ਕੰਮ ਲਈ ਗਏ ਸੀ, ਪਰ ਜਦੋਂ ਵਾਪਸੀ ਕਰਦੇ ਨੇ ਤਾਂ ਰਸਤੇ ਦੇ ਵਿੱਚੋਂ ਟਰੱਕ ਦੇ ਨਾਲ ਉਹਨਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ, ਜਿਸ ਵਿੱਚ ਉਹਨਾਂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਤਾਂ ਪੰਜਾਬੀ ਸੰਗੀਤ ਜਗਤ ਨੂੰ ਇਹ ਵੱਡਾ ਘਾਟਾ ਲੱਗਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਪੰਜਾਬੀ ਗਾਇਕ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਖਾਸ ਤੌਰ ਤੇ ਜੇਕਰ ਗੱਲ ਕਰੀਏ, ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਵੀ ਸੜਕ ਹਾਦਸੇ ਦੇ ਵਿੱਚ ਹੋਈ ਸੀ ਔਰ ਬੀਤੇ ਸਮੇਂ ਤੋਂ ਪੰਜਾਬੀ ਇੰਡਸਟਰੀ ਨੂੰ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਗ੍ਰਹਿਣ ਲੱਗ ਚੁੱਕਾ ਹੈ। ਜਿਸ ਤਰੀਕੇ ਦੇ ਨਾਲ ਪੰਜਾਬੀ ਗਾਇਕੀ ਦੇ ਵਿੱਚ ਜਿਹੜੇ ਪੰਜਾਬੀ ਗਾਇਕ ਨੇ ਤਾਂ ਉਹ ਦੁਨੀਆ ਤੋਂ ਰੁਖਸਤ ਹੋ ਰਹੇ ਨੇ, ਕਈ ਵਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਵਾਰ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਪੰਜਾਬੀ ਇੰਡਸਟਰੀ ਸੋਗ ਦੀ ਲਹਿਰ ਦੇ ਵਿੱਚ ਹੈ ਔਰ ਅੱਜ ਇੱਕ ਵਾਰ ਫਿਰ ਵੱਡਾ ਹਾਦਸਾ ਵਾਪਰਿਆ, ਜਿੱਥੇ ਪੰਜਾਬੀ ਗਾਇਕੀ ਨੇ ਆਪਣਾ ਇੱਕ ਚਮਕਦਾ ਸਿਤਾਰਾ ਹਰਮਨ ਸਿੱਧੂ ਗਵਾ ਦਿੱਤਾ। 40 ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਹੈ ਹਰਮਨ ਸਿੱਧੂ ਦੀ। ਦੱਸ ਦਈਏ ਕਿ ਕਈ ਵਧੀਆ ਗੀਤ, ਕਈ ਹਿੱਟ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ। ਖਾਸ ਤੌਰ ਤੇ ਮਿਸ ਪੂਜਾ ਦੇ ਨਾਲ ਜਿਹੜੇ ਉਹਨਾਂ ਦੇ ਗੀਤ ਸੀ ਉਹ ਕਾਫੀ ਹਿੱਟ ਰਹੇ ਸੀ। ਉਹ ਦੌਰ ਜਦੋਂ ਮਿਸ ਪੂਜਾ ਦੇ ਵੱਲੋਂ ਡੂਏਟ Song ਕੱਢੇ ਜਾ ਰਹੇ ਸੀ ਤਾਂ ਉਸ ਦੌਰਾਨ ਹਰਮਨ ਸਿੱਧੂ ਵੀ ਮਿਸ ਪੂਜਾ ਦੇ ਨਾਲ ਕੋਲੈਬੋਰੇਸ਼ਨ ਕਰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਗੀਤ ਆਉਂਦੇ ਨੇ ਔਰ ਪੇਪਰ ਤੇ ਪਿਆਰ ਸਭ ਤੋਂ ਹਿੱਟ ਗੀਤ ਉਹਨਾਂ ਦਾ ਮੰਨਿਆ ਜਾਂਦਾ ਹੈ, ਜੋ ਕਿ ਮਿਸ ਪੂਜਾ ਦੇ ਨਾਲ ਉਹਨਾਂ ਦਾ ਆਇਆ ਸੀ। ਇਸ ਤੋਂ ਇਲਾਵਾ ਕਈ ਦੋਗਾਣਾ ਜੋ ਗੀਤ ਆ ਉਹਨਾਂ ਦੇ ਵੱਲੋਂ ਦਿੱਤੇ ਗਏ, ਪਰ ਅੱਜ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ। ਤਾਂ ਦਰਦਨਾਕ ਹਾਦਸੇ 'ਚ ਪੰਜਾਬੀ ਗਾਇਕ ਹਰਮਨ ਸਿੱਧੂ ਦੀ ਮੌਤ ਹੋਈ ਹੈ। ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਵਰਲਡ ਟੂਰ ਸ਼ੁਰੂ ਹੋਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਵਰਲਡ ਟੂਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਇਟਲੀ ਦੇ ਵਿੱਚ ਉਹਨਾਂ ਦੇ ਸ਼ੋਅ ਦਾ ਪਹਿਲਾ ਜੋ ਪੋਸਟਰ ਹੈ ਉਹ ਵੀ ਰਿਲੀਜ਼ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਿਤਾ ਬਲਕੌਰ ਸਿੰਘ ਬੀਤੇ ਦਿਨਾਂ ਤੋਂ ਇਸੇ ਕੰਮ ਦੇ ਵਿੱਚ ਲੱਗੇ ਹੋਏ ਸੀ ਔਰ ਇਟਲੀ ਦੇ ਵਿੱਚ ਦੌਰਾ ਕਰਦੇ ਨੇ ਇਟਲੀ ਦਾ ਔਰ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਲਈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਹਮੇਸ਼ਾ ਤੋਂ ਹੀ ਮੰਗ ਕਰਦੇ ਰਹੇ ਨੇ ਕਿ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਮਿਟਣ ਨਾ ਦਿੱਤਾ ਜਾਵੇ, ਉਹਨਾਂ ਦੇ ਨਾਮ ਨੂੰ ਹਮੇਸ਼ਾ ਯਾਦ ਰੱਖਿਆ ਜਾਵੇ। ਹਾਲਾਂਕਿ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਕਈ ਗੀਤ ਆਉਂਦੇ ਨੇ ਔਰ ਉਹ ਵੀ ਗੀਤ ਉਸੇ ਤਰੀਕੇ ਦੇ ਨਾਲ ਪ੍ਰਸਿੱਧੀ ਹਾਸਲ ਕਰਦੇ ਨੇ ਜਿਸ ਤਰੀਕੇ ਦੇ ਨਾਲ ਪਹਿਲਾਂ ਸਿੱਧੂ ਮੂਸੇਵਾਲਾ ਦੇ ਗੀਤ ਚੱਲਦੇ ਸੀ। ਤਾਂ ਉਹਨਾਂ ਦੇ ਫੈਨਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਆਈ ਹੈ, ਉਹਨਾਂ ਦੇ ਉਤਸ਼ਾਹ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਆਈ ਹੈ। ਤਾਂ ਇਸੇ ਤਰੀਕੇ ਹੁਣ ਹੋਲੋਗ੍ਰਾਮ ਟੈਕਨੀਕ ਦੇ ਨਾਲ 3D ਸਿੱਧੂ ਮੂਸੇਵਾਲਾ ਦਾ ਟੂਰ ਲਗਾਇਆ ਜਾਵੇਗਾ। ਇਟਲੀ ਦੇ ਵਿੱਚ ਉਹਨਾਂ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਇਟਲੀ ਦੀ ਟੀਮ ਦੇ ਵੱਲੋਂ ਸਾਰਾ ਜੋ ਕੰਮਕਾਜ ਦੇਖਿਆ ਜਾ ਰਿਹਾ। ਦੱਸ ਦਈਏ ਕਿ ਸਾਈਨ ਟੂ ਗੋਡ ਇਸ ਟੂਰ ਦਾ ਨਾਮ ਰੱਖਿਆ ਗਿਆ ਔਰ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਤਾਂ ਸਿੱਧੂ ਮੂਸੇਵਾਲਾ ਦਾ ਸਿਗਨੇਚਰ ਸਾਈਨ ਉਸ ਪੋਸਟਰ ਦੇ ਵਿੱਚ ਦਿਖਾਇਆ ਗਿਆ, ਜਿਸ ਤਰੀਕੇ ਦੇ ਨਾਲ ਪੱਟਾਂ ਤੇ ਹੱਥ ਮਾਰ ਕੇ ਉਂਗਲ ਉਤਾਂਹ ਨੂੰ ਕਰਦੇ ਸੀ ਉਹ, ਤਾਂ ਉਹ ਜਿਹੜੀ ਪੋਸਟਰ ਆ ਉਹ ਬਣਾਇਆ ਗਿਆ ਉਹਨਾਂ ਦਾ, ਤਾਂ ਉਹ 3D poster ਜਾਰੀ ਕਰ ਦਿੱਤਾ ਗਿਆ ਔਰ 3D technique ਦੇ ਰਾਹੀਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਪੇਸ਼ ਕੀਤਾ ਜਾਵੇਗਾ ਕਿ ਉਹ ਬਿਲਕੁਲ ਲੱਗਣ ਕਿ ਹੂਬਹੂ ਇੱਕ ਗਾਇਕ ਸਟੇਜ ਦੇ ਉੱਤੇ ਪਰਫਾਰਮ ਕਰ ਰਿਹਾ ਹੈ। ਤਾਂ ਇਹ ਹੋਲੋਗ੍ਰਾਮ ਟੈਕਨੀਕ ਦੇ ਰਾਹੀਂ ਉਹਨਾਂ ਦਾ ਸ਼ੋਅ ਕਰਵਾਇਆ ਜਾਵੇਗਾ। 3D ਉਹਨਾਂ ਦਾ ਜੋ ਸਿਗਨੇਚਰ ਆ ਉਹ ਬਣਾਇਆ ਜਾਵੇਗਾ, 3D ਉਹਨਾਂ ਦੀ ਜੋ ਬਾਡੀ ਉੱਥੇ ਕ੍ਰੀਏਟ ਕੀਤੀ ਜਾਵੇਗੀ। ਤਾਂ ਦਰਸ਼ਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਉਹਨਾਂ ਦੇ ਇਸ ਟੂਰ ਨੂੰ ਲੈ ਕੇ, ਕਿਉਂਕਿ ਪੰਜਾਬੀ ਗਾਇਕ ਲਗਾਤਾਰ ਵਰਲਡ ਟੂਰ ਕਰ ਰਹੇ ਨੇ, ਤਾਂ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਇਹ ਵਰਲਡ ਟੂਰ ਇੱਕ ਵੱਖਰੀ ਪਹਿਚਾਣ ਲੈ ਕੇ ਆਵੇਗਾ, ਉਹ ਵੀ ਉਸ ਵੇਲੇ ਜਦੋਂ ਉਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਤਾਂ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ। ਮਨਕੀਰਤ ਔਲਖ ਦਾ ਵੱਡਾ ਬਿਆਨ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮਨਕੀਰਤ ਔਲਖ ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਹੈ, ਜਿਸ ਦੇ ਵਿੱਚ ਕਈ ਤਿੱਖੇ ਸਵਾਲ ਮਨਕੀਰਤ ਔਲਖ ਉਹਨਾਂ ਤੋਂ ਕੀਤੇ ਗਏ ਔਰ ਸਿੱਧੂ ਮੂਸੇਵਾਲਾ ਦੇ ਕਤਲ ਨਾਲ ਜੁੜੇ ਵੀ ਸਵਾਲ ਕੀਤੇ ਗਏ, ਜਿੱਥੇ ਮਨਕੀਰਤ ਔਲਖ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਸਿੱਧੂ ਮੂਸੇਵਾਲਾ ਉਹਨਾਂ ਦਾ ਭਰਾ ਸੀ, ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਇੱਕ ਗੀਤ ਵੀ ਗਾਇਆ ਗਿਆ ਸੀ ਔਰ ਉਹਨਾਂ ਕਿਹਾ ਕਿ ਜਾਣਬੁੱਝ ਕੇ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਨਾਮ ਜੋੜਿਆ ਜਾ ਰਿਹਾ, ਜਦੋਂ ਕਿ ਜਿਸ ਸਮੇਂ ਲਾਰੈਂਸ ਬਿਸ਼ਨੋਈ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਜੇਲ੍ਹ ਦੇ ਵਿੱਚ, ਤਾਂ ਉਸ ਸਮੇਂ ਹੋਰ ਵੀ ਕਈ ਗਾਇਕਾਂ ਦਾ ਜਿਹੜਾ ਸ਼ੋਅ ਹੈ ਉਹ ਜੇਲ੍ਹ ਦੇ ਵਿੱਚ ਲਗਵਾਇਆ ਗਿਆ ਸੀ ਔਰ ਉਹ ਫੋਟੋ ਸਰਕੂਲੇਟ ਕਰਕੇ ਜਾਣਬੁੱਝ ਕੇ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਲਿੰਕ ਜੋੜਿਆ ਜਾ ਰਿਹਾ। ਤਾਂ ਇਸ ਤਰੀਕੇ ਦੇ ਨਾਲ ਮਨਕੀਰਤ ਔਲਖ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ। ਉਹਨਾਂ ਕਿਹਾ ਕਿ ਜਾਣਬੁੱਝ ਕੇ ਇੱਕ ਫੋਟੋ ਦੇ ਨਾਲ ਜੋੜ ਕੇ ਉਹਨਾਂ ਦਾ ਕਨੈਕਸ਼ਨ ਜੋ ਗੈਂਗਸਟਰਾਂ ਦੇ ਨਾਲ ਜੋੜਿਆ ਜਾ ਰਿਹਾ, ਪਰ ਉਹਨਾਂ ਕਿਹਾ ਕਿ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ। ਹਾਲਾਂਕਿ ਵਿੱਕੀ ਮਿੱਡੂ ਖੇੜਾ ਬਾਰੇ ਵੀ ਉਹ ਬੋਲਦੇ ਹੋਏ ਨਜ਼ਰ ਆਉਂਦੇ ਨੇ ਕਿ ਵਿੱਕੀ ਮਿੱਡੂ ਖੇੜਾ ਦੇ ਨਾਲ ਉਹਨਾਂ ਦੀ ਜਾਣ ਪਹਿਚਾਣ ਸੀ, ਵਿੱਕੀ ਮਿੱਡੂ ਖੇੜਾ ਦੇ ਨਾਲ ਉਹ ਕਾਲਜ ਦੇ ਵਿੱਚ ਪੜ੍ਹੇ ਨੇ ਔਰ ਇੱਕੋ ਹੀ ਪਾਰਟੀ ਦੇ ਨਾਲ ਉਹ ਜੁੜੇ ਵੀ ਹੋਏ ਸੀ, ਇਸ ਕਰਕੇ ਉਹਨਾਂ ਦਾ ਕਾਫੀ ਪਿਆਰ ਸੀ। ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਉਸ ਸਮੇਂ ਸੰਸਕਾਰ ਦੇ ਵਿੱਚ ਵੀ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਕੈਂਡਲ ਮਾਰਚ ਸ਼ੋਅ ਦੇ ਵਿੱਚ ਜਾਂਦੇ ਨੇ। ਤਾਂ ਇਸ ਕਰਕੇ ਲੋਕਾਂ ਦੇ ਵੱਲੋਂ ਇਹ ਸਾਰੀਆਂ ਕੜੀਆਂ ਜੋੜ ਕੇ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਨਾਲ ਜੋੜ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਮਨਕੀਰਤ ਔਲਖ ਦੇ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ, ਸਿੱਧੂ ਮੂਸੇਵਾਲਾ ਉਹਨਾਂ ਦਾ ਭਰਾ ਸੀ, ਵਿੱਕੀ ਮਿੱਡੂ ਖੇੜਾ ਵੀ ਉਹਨਾਂ ਦਾ ਭਰਾ ਸੀ। ਉਹਨਾਂ ਕਿਹਾ ਕਿ ਪੰਜਾਬੀ ਗਾਇਕੀ ਦੇ ਵਿੱਚ, ਪੰਜਾਬੀ ਇੰਡਸਟਰੀ ਦੇ ਵਿੱਚ ਗੈਂਗਸਟਰਾਂ ਦੀ ਐਂਟਰੀ ਹੋ ਚੁੱਕੀ ਹੈ, ਗੈਂਗਸਟਰਾਂ ਦੇ ਵੱਲੋਂ ਗਾਇਕਾਂ ਨੂੰ ਧਮਕਾਇਆ ਜਾਂਦਾ, ਉਹਨਾਂ ਦੇ ਹਿੱਟ ਗੀਤ ਲਏ ਜਾਂਦੇ ਨੇ ਔਰ ਇਸੇ ਤਰੀਕੇ ਜੋ ਕਈ ਗਾਇਕ ਨੇ ਉਹ ਵੀ ਇਹਨਾਂ ਗੈਂਗਸਟਰਾਂ ਦਾ ਸ਼ਿਕਾਰ ਬਣ ਰਹੇ ਨੇ। ਉਹਨਾਂ ਕਿਹਾ ਕਿ ਮੈਂ ਤਾਂ ਖੁਦ ਇਹਨਾਂ ਗੈਂਗਸਟਰਾਂ ਦਾ ਸ਼ਿਕਾਰ ਆ, ਮੈਨੂੰ ਤਾਂ ਖੁਦ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਵੱਡੀ ਖਬਰ ਆ ਰਹੀ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਇੱਕ ਟਰੱਕ ਦੇ ਵਿੱਚ ਅੱਗ ਲੱਗ ਗਈ, ਜਿਸ ਦੇ ਵਿੱਚ ਜੋ ਡਰਾਈਵਰ ਸੀ ਜਿੰਦਾ ਸੜ ਗਿਆ। ਦੱਸ ਦਈਏ ਕਿ ਟਰੱਕ ਦੇ ਵਿੱਚ ਸਿਲੰਡਰ ਸੀ, CNG ਦਾ ਟਰੱਕ ਸੀ, ਜਿਸ ਕਰਕੇ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇੱਕ ਪਿੱਲਰ ਦੇ ਨਾਲ ਪਹਿਲਾਂ ਟਕਰਾਉਂਦਾ ਹੈ ਔਰ ਜਦੋਂ ਟਕਰਾਉਂਦਾ ਤਾਂ ਅਚਾਨਕ ਉਸ ਦੇ ਵਿੱਚ ਧਮਾਕਾ ਹੁੰਦਾ ਹੈ ਔਰ ਅੱਗ ਲੱਗ ਜਾਂਦੀ ਹੈ। ਤਾਂ ਜੋ ਲੋਕ ਮੌਕੇ ਤੇ ਮੌਜੂਦ ਸੀ, ਕਹਿੰਦੇ ਨੇ ਕਿ ਤਕਰੀਬਨ ਅੱਧਾ ਘੰਟਾ ਤੱਕ ਡਰਾਈਵਰ ਉਸ ਦੇ ਵਿੱਚ ਫਸਿਆ ਰਿਹਾ, ਪਰ ਕਿਉਂਕਿ ਟਰੱਕ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਇੰਨਾ ਜ਼ਿਆਦਾ ਧੂੰਆਂ ਉੱਥੇ ਹੋ ਗਿਆ ਕਿ ਕੋਈ ਡਰਾਈਵਰ ਤੱਕ ਪਹੁੰਚ ਨਹੀਂ ਸਕਿਆ ਔਰ ਉਸ ਦੀ ਮੌਤ ਹੋ ਗਈ। ਤਾਂ ਬੇਹੱਦ ਇਹ ਮੰਦਭਾਗੀ ਖਬਰ ਆ ਰਹੀ ਹੈ। ਦੱਸ ਦਈਏ ਕਿ ਟਰੱਕ ਦੇ CNG cylinder ਦੇ ਵਿੱਚ ਬਲਾਸਟ ਹੋਇਆ ਹੈ ਔਰ ਪੂਰਾ ਟਰੱਕ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਔਰ ਉਹਦਾ ਡਰਾਈਵਰ ਕੈਬਿਨ ਦੇ ਵਿੱਚ ਜਿੰਦਾ ਸੜ ਕੇ ਸੁਆਹ ਹੋ ਗਿਆ। ਤਾਂ ਡਰਾਈਵਰ ਅੱਗ ਦੀਆਂ ਲਪਟਾਂ ਦੇ ਵਿੱਚ ਹੱਥ ਹਿਲਾ ਕੇ ਕਾਫੀ ਸਮੇਂ ਤੱਕ ਮਦਦ ਮੰਗਦਾ ਰਿਹਾ, ਪਰ ਕੋਈ ਵੀ ਮਦਦ ਲਈ ਨਹੀਂ ਪਹੁੰਚ ਸਕਿਆ, ਕਿਉਂਕਿ ਅੱਗ ਇੰਨੀ ਤੇਜ਼ ਸੀ ਤਾਂ ਕੋਈ ਵੀ ਨੇੜੇ ਨਹੀਂ ਜਾ ਸਕਿਆ, ਜਿਸ ਕਰਕੇ ਜੋ ਡਰਾਈਵਰ ਹੈ ਉਹਦੇ ਵਿੱਚ ਜਿੰਦਾ ਹੀ ਸੜ ਗਿਆ। ਤਾਂ ਮਾਲਵਾ ਟਰਾਂਸਪੋਰਟ ਦਾ ਟਰੱਕ ਸੀ, ਜਿਸ ਨੂੰ ਫਿਰੋਜ਼ਪੁਰ ਰੋਡ ਦੇ ਉੱਤੇ ਸਮਾਨ ਦੀ ਡਿਲੀਵਰੀ ਕਰਨ ਜਾਣਾ ਸੀ, ਪਰ ਰਸਤੇ ਦੇ ਵਿੱਚ ਇਹ ਹਾਦਸਾ ਹੋ ਜਾਂਦਾ ਹੈ। ਪਹਿਲਾਂ ਇਹ ਜਿਹੜਾ ਟਰੱਕ ਹੈ ਤਕਰੀਬਨ ਇੱਕ ਬੋਰਡ ਦੇ ਨਾਲ ਟਕਰਾਉਂਦਾ, ਇੱਕ ਪਿੱਲਰ ਦੇ ਨਾਲ ਟਕਰਾਉਂਦਾ ਹੈ, ਜਿਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਔਰ ਉੱਥੇ ਡਰਾਈਵਰ ਜਿੰਦਾ ਸੜ ਕੇ ਸਵਾਹ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਜੋ ਟਰੱਕ ਹੈ ਉਸ ਦੇ ਵਿੱਚ ਮੈਡੀਕਲ ਦਾ ਸਮਾਨ ਸੀ, ਜਿਸ ਕਰਕੇ ਉਹਦੇ ਵਿੱਚ ਅੱਗ ਤੇਜ਼ੀ ਦੇ ਨਾਲ ਫੈਲਦੀ ਹੈ ਔਰ ਉਹ ਜਿਹੜਾ ਡਰਾਈਵਰ ਹੈ ਉਹ ਜਿੰਦਾ ਸੜ ਜਾਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਜੋ ਲੋਕ ਸੀ ਔਰ ਜੋ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਅਵਤਾਰ ਸਿੰਘ ਆ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਬਾਜੜੇ ਦੇ ਰਹਿਣ ਵਾਲੇ ਆ। ਸਾਹਮਣੇ ਸਾਡਾ ਸਟੋਰ ਆ ਬਲਿੰਕਿਟ ਦਾ।
ਕੀ ਹੋਇਆ ਕੀ ਸੀਗਾ?
ਇਹ ਭਾਜੀ ਅਸੀਂ ਨੀਚੇ ਖੜੇ ਸੀਗੇ, ਨੀਚੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਤੇ ਆਵਾਜ਼ ਆਈ ਤੇ ਨਾਲ ਹੀ ਨਾ ਅੱਗ ਪੈ ਗਈ ਉਹਨੂੰ। ਅਸੀਂ ਫਟਾਫਟ ਭੱਜ ਕੇ ਇੱਥੇ ਉੱਪਰ ਆਏ, ਰੋਂਗ ਸਾਈਡ ਤੋਂ ਪੁਲ ਤੋਂ ਉੱਪਰ ਆ ਕੇ ਦੇਖਿਆ ਵੀ ਹਾਂ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ।
ਠੀਕ ਹੈ।
ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲੇ 3, 4, 5 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ।
ਜੀ। ਕਿੰਨੇ ਬੰਦੇ ਵਿੱਚ ਕਿੰਨੇ ਸੀਗੇ?
ਵਿੱਚ ਭਾਜੀ ਬੰਦਾ ਤਾਂ ਇੱਕੋ ਹੀ ਸੀਗਾ, ਹੋਰ ਕੋਈ ਬੰਦਾ ਨਹੀਂ ਸੀਗਾ।
ਫਿਲਹਾਲ ਤਾਂ ਇੱਕ ਬੰਦੇ ਦਾ ਹੀ ਪਤਾ ਲੱਗਿਆ।
ਉਹ ਵੀ ਐ ਆ ਉਹਦੇ ਪੋਲ ਦੇ ਵਿੱਚ ਨਾ ਮਤਲਬ ਕਿ ਵੱਜਿਆ ਬੰਦਾ।
ਕਰਦੇ।
ਆ ਜਿਹੜਾ ਪਿੱਛੇ ਪੋਲ ਲੱਗਿਆ ਹੋਇਆ ਨਾ ਭਾਜੀ, ਭਾਰਤ ਨਗਰ ਚੌਂਕ ਵਾਲਾ ਪੋਲ ਜਿਹੜਾ ਐਡਰੈਸ ਵਾਲਾ, ਇਹਦੇ ਵਿੱਚ ਗੱਡੀ ਵੱਜੀ ਆ। ਇਹਦੇ ਵਿੱਚ ਜਦੋਂ ਗੱਡੀ ਵੱਜੀ ਆ, ਗੱਡੀ ਮੂਹਰੋਂ ਡੈਂਟ ਪੈ ਗਿਆ, ਚੇਬੀ ਹੋ ਗਈ ਤੇ ਬੰਦੇ ਦੀਆਂ ਕਿਤੇ ਲੱਤਾਂ ਲੁੱਤਾਂ ਫਸ ਗਈਆਂ, ਤਾਂ ਕਰਕੇ ਉਹਦੇ ਕੋਲ ਨਿਕਲ ਨਹੀਂ ਹੋਇਆ।
ਤੇ ਜਦੋਂ ਤੁਸੀਂ ਦੇਖਿਆ, ਇੱਕੋ ਬੰਦਾ ਸੀਗਾ ਵਿੱਚ?
ਇੱਕੋ ਹੀ ਬੰਦਾ ਸੀਗਾ ਜਦੋਂ ਦੇਖਿਆ ਸੀ।
ਤੇ ਐਂਬੂਲੈਂਸ ਕਿੰਨੀ ਦੇਰ ਚ ਆ, ਆਪਣੀ ਫਾਇਰ ਬ੍ਰਿਗੇਡ ਕਿੰਨੀ ਦੇਰ ਚ ਆ?
ਫਾਇਰ ਬ੍ਰਿਗੇਡ 7-8 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ ਸੀਗੀ। ਮਤਲਬ ਕਿ ਪਹਿਲਾਂ 2-3 ਮਿੰਟ ਤਾਂ ਇਹਨਾਂ ਨੂੰ ਫੋਨ ਕਰਨ ਲੱਗ ਗਏ, ਮੁੜ ਕੇ 3-4 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ।
ਸਰ, ਇਹ 22:30 ਤੇ ਸਾਨੂੰ ਇਤਲਾਹ ਆਈ ਕਿ ਪਾਰਕ ਪਲਾਜ਼ਾ ਦੇ ਸਾਹਮਣੇ ਪੁਲ ਦੇ ਉੱਤੇ ਭਾਈਵਾਲਾ ਵੀ ਮਾਲ ਦਾ ਭਰਿਆ ਟਰੱਕ ਜਾ ਰਿਹਾ, ਉਹਨੂੰ ਅੱਗ ਲੱਗੀ ਹੋਈ ਹੈ ਜੀ। ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚੇ ਹਾਂ ਜੀ ਤੇ 20-25 ਮਿੰਟਾਂ 'ਚ ਅੱਗ ਤੇ ਕਾਬੂ ਪਾ ਲਿਆ। ਸਰਚ 'ਚ ਦੇਖਿਆ ਗਿਆ ਤੇ ਅਗਲੇ ਜੋ ਕੈਬਨ ਹੈ ਡਰਾਈਵਰ ਵਾਲਾ, ਉਹ 'ਚ ਇੱਕ ਡੈੱਡ ਬੋਡੀ ਪਈ ਹੈ ਜੀ।
ਕਮਰਸ਼ੀਅਲ ਗੱਡੀ ਸੀ?
ਸਰ, ਇਹ ਮਾਲ ਵਾਹਕ ਹੀ ਹੈ ਜੀ, ਟਰਾਂਸਪੋਰਟ ਦਾ ਮਾਲ ਆ।
ਕੀ ਸੀਗਾ?
ਟਰਾਂਸਪੋਰਟ ਦਾ ਮਾਲ ਆ ਜੀ, ਵਿੱਚ ਮਿਕਸ ਹੀ ਆ ਕੱਪੜਾ, ਦਵਾਈਆਂ, ਸਾਈਕਲ ਵਗੈਰਾ ਹੋਰ।
ਤੇ ਅੱਗ ਲੱਗਣ ਦਾ ਕਾਰਨ?
ਸਰ, ਇਹ ਹਲੇ ਨਹੀਂ ਪਤਾ ਲੱਗ ਸਕਿਆ ਵੀ ਅੱਗ ਲੱਗਣ ਦਾ ਕਾਰਨ ਕੀ ਹੈ ਜੀ।
ਵਿੱਚ ਕੋਈ ਮੌਤ ਵੀ ਹੋਈ?
ਹਾਂਜੀ, ਇੱਕ ਬੰਦਾ ਜੀ, ਉਹਦੀ ਡੈੱਡ ਬੋਡੀ ਪਈ ਹੈ ਵਿੱਚ।
ਬਾਕੀ
ਬਾਕੀ ਸਰਚ ਕਰ ਰਹੇ ਜੀ, ਬਾਕੀ ਕੋਈ ਹੋਰ ਤਾਂ ਨਹੀਂ ਹੁੰਦਾ।
ਐਕਸੀਡੈਂਟ ਨਾ ਹੋਈ?
ਸਰ, ਇਹ ਨਹੀਂ ਪਤਾ ਨਹੀਂ, ਸਾਨੂੰ ਤਾਂ ਅੱਗ ਲੱਗੇ ਤੇ ਇਤਲਾਹ ਆਈ ਹੈ ਜੀ।
ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਵਿੱਚ ਕੀ ਸਮਾਨ ਕੀ ਹੈ ਸਰ?
ਸਰ, ਵਿੱਚ ਟਰਾਂਸਪੋਰਟ ਦਾ ਮਾਲ ਆ, ਜਿੱਦਾਂ ਕੰਬਲ ਵਗੈਰਾ ਪਏ ਨੇ, ਦਵਾਈਆਂ ਨੇ, ਸਾਈਕਲ ਵਗੈਰਾ, ਹੋਰ ਜਿੱਦਾਂ ਟਰਾਂਸਪੋਰਟ ਦਾ ਉਹ ਮਾਲ ਹੈ ਜੀ।
ਇਹ ਟਰਾਂਸਪੋਰਟ ਦੀ ਗੱਡੀ ਹੈ?
ਹਾਂਜੀ।
ਇਹ ਲੋਕਲ ਗੱਡੀ ਹੈ ਕਿ ਬਾਹਰੋਂ ਆਈ?
ਸਰ ਨਹੀਂ, ਇਹ ਤਾਂ ਹੁਣ ਬਾਅਦ ਚ ਤਫਤੀਸ਼ 'ਚ ਹੀ ਪਤਾ ਲੱਗੂ।
PB 13 number.
ਰੁਖ ਕਰਦੇ ਹਾਂ ਅਗਲੀ ਖਬਰ ਦਾ। ਅਗਲੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਰੰਗੇ ਹੱਥੀਂ ਹੋਟਲ ਦੇ ਵਿੱਚੋਂ ਕਾਬੂ ਕੀਤਾ ਗਿਆ। ਦੱਸ ਦਈਏ ਕਿ ਪਤੀ ਉੱਥੇ ਰੋ ਰੋ ਕੇ ਦੁਹਾਈਆਂ ਪਾਉਂਦਾ ਰਿਹਾ, ਪਤਨੀ ਨੂੰ ਕਹਿੰਦਾ ਰਿਹਾ ਕਿ ਮੇਰੇ ਨਾਲ ਚੱਲ, ਪਰ ਪਤਨੀ ਦਾ ਕਹਿਣਾ ਸੀ ਕਿ ਉਸ ਦੇ ਨਾਲ ਨਹੀਂ ਜਾਵੇਗੀ। ਤਾਂ ਇਹ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਤੀ ਦੇ ਵੱਲੋਂ ਮਿੰਨਤਾਂ ਕੀਤੀਆਂ ਜਾਂਦੀਆਂ ਨੇ, ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਦੱਸ ਦਈਏ ਕਿ ਸਾਲ 2010 ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ ਔਰ ਉਸ ਤੋਂ ਬਾਅਦ ਪਤਨੀ ਦੇ ਲਗਾਤਾਰ ਨਜਾਇਜ਼ ਸਬੰਧਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ। ਪਰਿਵਾਰ ਦਾ ਕਹਿਣਾ ਹੈ ਕਿ ਸਾਲ 2018 ਦੇ ਵਿੱਚ ਵੀ ਇਹਨਾਂ ਦੇ ਨਜਾਇਜ਼ ਸਬੰਧ ਦੀ ਗੱਲ ਸਾਹਮਣੇ ਆਈ ਸੀ। ਉਸ ਸਮੇਂ ਵੀ ਪਤਨੀ ਨੂੰ ਇਸੇ ਤਰੀਕੇ ਕਾਬੂ ਕੀਤਾ ਗਿਆ ਸੀ, ਪਰ ਉਸ ਸਮੇਂ ਕਿਉਂਕਿ ਬੱਚੇ ਛੋਟੇ ਸੀ, ਪਰਿਵਾਰ ਦੇ ਵੱਲੋਂ ਮਿੰਨਤਾਂ ਕੀਤੀਆਂ ਗਈਆਂ। ਕੁੜੀ ਦੇ ਪਰਿਵਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਦੀ ਬੇਟੀ ਦੇ ਨਾਲ ਧੱਕਾ ਕਿਸੇ ਤਰੀਕੇ ਦਾ ਨਾ ਕੀਤਾ ਜਾਵੇ, ਤਾਂ ਪਰਿਵਾਰ ਉਸ ਸਮੇਂ ਉਸ ਨੂੰ ਰੱਖਣ ਲਈ ਮੰਨ ਜਾਂਦਾ ਹੈ, ਪਰ ਬਾਅਦ ਵਿੱਚ ਵੀ ਉਸ ਦੀਆਂ ਹਰਕਤਾਂ ਇਸੇ ਤਰੀਕੇ ਜਾਰੀ ਰਹਿੰਦੀਆਂ ਨੇ ਤੇ ਅੱਜ ਪਤੀ ਦੇ ਵੱਲੋਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਅੰਮ੍ਰਿਤਸਰ ਦਾ ਇਹ ਮਾਮਲਾ ਹੈ। ਤੁਹਾਨੂੰ ਦੱਸ ਦਈਏ ਕਿ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਹਰਕਤਾਂ ਦੇ ਉੱਤੇ ਸ਼ੱਕ ਸੀਗਾ, ਇਸ ਕਰਕੇ ਉਸ ਦੇ ਵੱਲੋਂ ਜੀਪੀਐਸ ਉਸ ਦੀ ਸਕੂਟੀ ਤੇ ਲਗਾਇਆ ਜਾਂਦਾ ਹੈ ਔਰ ਜਦੋਂ ਜੀਪੀਐਸ ਦੇ ਨਾਲ ਟਰੈਕ ਉਸ ਦੀ ਲੋਕੇਸ਼ਨ ਕਰਦਾ ਹੈ ਤਾਂ ਇੱਕ ਹੋਟਲ ਤੇ ਜਾ ਕੇ ਉਹ ਰੁਕਦਾ ਹੈ, ਤਾਂ ਉਸ ਹੋਟਲ ਦੇ ਵਿੱਚ ਆਪਣੀ ਪਤਨੀ ਨੂੰ ਉਸ ਦੇ ਪ੍ਰੇਮੀ ਦੇ ਨਾਲ ਰੰਗੇ ਹੱਥੀਂ ਫੜ ਲੈਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੀ ਕਹਿਣਾ ਹੈ ਪਤੀ ਦਾ, ਰੋ ਰੋ ਕੇ ਦੁਹਾਈਆਂ ਉਸ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਅਤੇ ਉਸ ਦੇ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਉਹ ਆਪਣੀ ਪਤਨੀ ਤੋਂ ਕਾਫੀ ਪਰੇਸ਼ਾਨ ਹੋ ਚੁੱਕਾ ਹੈ। ਤਾਂ ਕੀ ਕੁਝ ਕਹਿਣਾ ਹੈ ਪਤੀ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਰਵੀ ਗੁਲਾਟੀ ਜੇ। ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ 15-20 ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ ਹੈ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਸੀਂ GPS?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ, ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਉਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਮੇਰਾ ਨਾਮ ਪ੍ਰਵੇਸ਼ ਗੁਲਾਟੀ ਹੈ ਜੀ।
ਆਹ ਜਿਹੜੀ ਲੜਕੀ ਦਾ ਮੈਟਰ ਹੈ, ਕੀ ਤੁਹਾਡੇ ਕੌਣ ਲੱਗਦੇ ਸੀ?
ਲੜਕੀ ਮੇਰੀ ਨੂੰਹ ਹੈ, ਮੇਰੇ ਬੇਟੇ ਦੀ ਘਰ ਦੀ ਹੈ। 15 ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ 5-7 ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮੁਹੱਲੇ ਜਾਂ ਮੋਹਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਂ ਪਿਓ ਨੇ ਮਾਫੀ ਮੰਗ ਲਈ। ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰੇਆਮ ਕਹਿੰਦੀ ਮੈਂ ਐਸੇ ਨਾਲ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ।
ਤੁਹਾਡੇ ਵੱਲੋਂ ਕੀ ਸਰ?
ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣ ਬੁੱਝ ਕੇ, ਤੁਹਾਨੂੰ ਪਤਾ ਹੀ।
ਲੜਕੇ ਨੂੰ?
ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ।
ਜਿਹਦੇ ਨਾਲ ਹਾਂਜੀ।
ਉਹ ਵੀ ਸਾਡੇ ਨਾਲ ਅੱਗੋਂ ਆਕੜਦਾ ਡੇਲੀ। ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਤੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਅਸੀਂ ਤੁਹਾਡੀ ਜਨਾਨੀ ਫਸਾਈ।
ਹੁਣ ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ, ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ ਆਪਣੇ ਫਰੈਂਡ ਨਾਲ।